ਵੀਰੇ, ਤੁਹਾਡਾ ਬਹੁਤ ਧੰਨ ਧੰਨਵਾਦ ਸਾਡੇ ਵੀਰ ਨੂੰ ਬਚਾਤਾ।
ਕੋਈ ਨਹੀਂ ਪੁੱਤ।
ਜੀ, ਤੁਹਾਡਾ ਵੀ ਸਭ ਤੋਂ ਜ਼ਿਆਦਾ ਸ਼ੁਕਰ, ਤੁਸੀਂ ਮੇਰੀ ਮਦਦ ਕੀਤੀ। ਮੈਂ ਕਿੱਥੋਂ ਕਰਾ ਸਕਦੀ ਹਾਂ? ਮੇਰਾ ਤੇ ਇੱਕ ਕਾਕਾ ਵੀਰ ਕੇ ਘਰੇ ਹੀ ਪੂਰਾ ਹੋ ਗਿਆ ਸੀ, ਤੇ ਐਤਕੀਂ ਵੀ ਜੇ ਤੁਸੀਂ ਨਾ ਇੰਨੀ ਕੁ ਮੇਰੀ ਮਦਦ ਕਰਦੇ ਹੋ ਤੇ ਇਹਨੇ ਵੀ ਇਸ ਤਰ੍ਹਾਂ ਹੀ ਹੋ ਜਾਣਾ।
ਹੈ।
ਮੈਂ ਤੇ ਆਨੀ ਵੀਰ ਜੀ, ਮੈਂ ਤੁਹਾਡਾ ਕਿਹੜੇ ਹਿਸਾਬ ਨਾਲ ਧੰਨਵਾਦ ਘਰੇ ਆਇਆਂ ਦਾ ਕਰਾਂ, ਕੀ ਕਰਾਂ ਤੇ ਕੀ ਨਾ ਕਰਾਂ, ਕੋਈ ਸਮਝ ਨਹੀਂ ਆਉਂਦੀ।
ਨਹੀਂ, ਗੁਰੂ ਸਾਹਿਬ ਦਾ ਹੀ ਧੰਨਵਾਦ ਕਰਨਾ ਆਪਾਂ। ਆਪ ਸਭ ਸੰਗਤ ਦੇ ਸਹਿਯੋਗ ਸਦਕਾ ਅੱਜ ਬੇਟਾ ਬਿਲਕੁਲ ਠੀਕ ਠਾਕ ਹੈ। ਕੁਝ ਸਮਾਂ ਪਹਿਲਾਂ ਅਸੀਂ ਆਪ ਸਭ ਸੰਗਤ ਨਾਲ ਵੀਡੀਓ ਸ਼ੇਅਰ ਕੀਤੀ ਸੀ ਕਿ ਤਿੰਨ ਭੈਣਾਂ ਦਾ ਇੱਕ ਭਰਾ ਬੜੀ ਮੁਸ਼ਕਲ ਨਾਲ ਹੋਇਆ ਸੀ, ਕਿਉਂਕਿ ਭੈਣ ਦੇ ਪਹਿਲਾਂ ਵੀ ਦੋ ਬੱਚੇ ਰੱਬ ਘਰ ਚਲੇ ਗਏ ਸੀ। ਉਸ ਦੇ ਹਰਨੀਆਂ ਸਨ। ਭੈਣ ਦਰ-ਦਰ ਭਟਕ ਰਹੀ ਸੀ ਕਿ ਕੋਈ ਮੇਰੇ ਬੇਟੇ ਦਾ ਇਲਾਜ ਕਰਾ ਦਿਓ। ਆਪ ਸਭ ਸੰਗਤ ਨੇ ਇੰਨਾ ਕੁ ਜ਼ਿਆਦਾ ਸਹਿਯੋਗ ਦਿੱਤਾ ਕਿ ਬੇਟੇ ਦਾ ਆਪਰੇਸ਼ਨ ਵਧੀਆ ਹੋ ਗਿਆ ਅਤੇ ਹੁਣ ਬੇਟਾ ਬਿਲਕੁਲ ਠੀਕ ਠਾਕ ਹੈ। ਅਸੀਂ ਆਪ ਸਭ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਆਪ ਸਭ ਸੰਗਤ ਪਾਸੋਂ ਇਸ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇਗਾ।